ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰੋ ਸੰਗਤ ਜੀ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ। ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਪਿੰਡ ਗੁਰੂਵਾਲੀ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸਥਿਤ ਹੈ। ਇਹ ਅੰਮ੍ਰਿਤਸਰ ਤਰਨਤਾਰਨ ਰੋਡ ਤੇ ਸਥਿਤ ਇੱਕ ਇਤਿਹਾਸਕ ਸਥਾਨ ਹੈ, ਜਿੱਥੇ ਬਾਬਾ ਦੀਪ ਸਿੰਘ ਜੀ ਨੇ ਮੁਗਲਾਂ ਨਾਲ ਲੜਾਈ ਲੜੀ ਸੀ। ਅਹਿਮਦ ਸ਼ਾਹ ਦੁਰਾਨੀ ਦੇ ਜਰਨੈਲ ਜਹਾਨ ਖਾਨ ਨੇ ਸ੍ਰੀ ਹਰਿਮੰਦਰ ਸਾਹਿਬ ਉੱਤੇ ਕਬਜ਼ਾ ਕਰ ਲਿਆ ਅਤੇ ਢਾਹ ਦਿੱਤਾ। ਪਵਿੱਤਰ ਸਰੋਵਰ ਨੂੰ ਵੀ ਕੱਟੇ ਹੋਏ ਜਾਨਵਰਾਂ ਨਾਲ ਭਰ ਦਿੱਤਾ। ਬਾਬਾ ਦੀਪ ਸਿੰਘ ਜੀ ਸ਼ਹੀਦ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੇ ਵਿਖੇ ਸਨ। ਓਨੀਂ ਦਿਨੀਂ ਲਗਭਗ ਉਹਨਾਂ ਦੀ ਉਮਰ 75 ਸਾਲ ਸੀ। ਬਦਲਾ ਲੈਣ ਅਤੇ ਦੁਬਾਰਾ ਕਬਜ਼ਾ ਕਰਨ ਅਤੇ ਸ੍ਰੀ ਹਰਿਮੰਦਰ ਸਾਹਿਬ ਦੀ ਮੁੜ ਉਸਾਰੀ ਕਰਨ ਲਈ ਬਾਬਾ ਜੀ 500 ਸਿੱਖਾਂ ਸਮੇਤ ਸ੍ਰੀ ਅੰਮ੍ਰਿਤਸਰ ਲਈ ਰਵਾਨਾ ਹੋਏ। ਜਾਣ ਤੋਂ ਪਹਿਲਾਂ ਉਹਨਾਂ ਨੇ ਪ੍ਰਣ ਲਿਆ ਕਿ ਮੈਂ ਸ੍ਰੀ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾ ਕੇ ਹੀ ਆਰਾਮ ਕਰਾਂਗਾ। ਰਸਤੇ ਵਿੱਚ ਹੋਰ ਵੀ ਬਹੁਤ ਸਾਰੇ ਸਿੱਖ ਉਹਨਾਂ ਨਾਲ ਜੁੜ ਗਏ। ਜਹਾਨ ਖਾਨ ਦੀ ਕਮਾਨ ਹੇਠ ਮੁਗਲਾਂ ਦੀ ਫੌਜ ਨੇ ਇੱਥੇ ਸਿੱਖ ਫੌਜ ਨਾਲ ਟਾਕਰਾ ਕੀਤਾ। ਇਸ ਸਥਾਨ ਤੇ ਲੰਬੀ ਅਤੇ ਭਿਆਨਕ ਲੜਾਈ ਤੋਂ ਬਾਅਦ ਇੱਕ ਦੂਜੇ ਤੇ ਸਾਂਝੇ ਹਮਲੇ ਵਿੱਚ ਦੋਹਾਂ ਯੋਧਿਆਂ ਦਾ ਸਿਰ ਧੜ ਨਾਲੋਂ ਵੱਖ ਹੋ ਗਿਆ। ਪਰ ਜਦੋਂ ਬਾਬਾ ਜੀ ਜ਼ਮੀਨ ਤੇ ਡਿੱਗ ਪਏ ਤਾਂ ਇੱਕ ਜਵਾਨ ਸਿਪਾਹੀ ਨੇ ਉਹਨਾਂ ਨੂੰ ਆਪਣੀ ਵਚਨ ਯਾਦ ਕਰਾਈ। ਬਾਬਾ ਜੀ ਤੁਰੰਤ ਉੱਠੇ, ਆਪਣਾ ਸਿਰ ਖੱਬੇ ਹੱਥ ਤੇ ਰੱਖਿਆ ਅਤੇ ਸੱਜੇ ਹੱਥ 'ਚ ਖੰਡਾ, ਲਗਭਗ 18 ਸੇਰ 15 ਕਿਲੋ ਵਜ਼ਨ, ਦੋ ਧਾਰੀ ਤਲਵਾਰ ਸੀ, ਉਸ ਨੂੰ ਲੈ ਕੇ ਲੜਨ ਲੱਗੇ। ਇਹ ਚਮਤਕਾਰ ਦੇਖ ਕੇ ਦੁਸ਼ਮਣ ਫੌਜ ਭੱਜਣ ਲੱਗੇ, ਪਰ ਬਾਬਾ ਜੀ ਨੇ ਆਪਣੇ ਸਿਪਾਹੀਆਂ ਸਮੇਤ ਲੜਾਈ ਜਾਰੀ ਰੱਖੀ ਅਤੇ ਸ੍ਰੀ ਅੰਮ੍ਰਿਤਸਰ ਪਹੁੰਚ ਕੇ ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਇਆ। ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਦੱਖਣੀ ਹਿੱਸੇ ਵਿੱਚ ਆਪਣਾ ਸੀਸ ਰੱਖ ਕੇ ਆਖਰੀ ਸਾਹ ਲਿਆ। ਹੁਣ ਬੁੰਗਾ ਬਾਬਾ ਦੀਪ ਸਿੰਘ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਜਿਸ ਸਥਾਨ ਤੇ ਬਾਬਾ ਜੀ ਦਾ ਸਿਰ ਧੜ ਨਾਲੋਂ ਵੱਖ ਹੋ ਗਿਆ ਸੀ, ਉੱਥੇ ਇੱਕ ਬਹੁਤ ਵੱਡਾ ਸੀਸਮ ਦਾ, ਯਾਨੀ ਕਿ ਟਾਹਲੀ ਦਾ ਵੱਡਾ ਦਰਖਤ ਸੀ, ਜਿਸ ਨੂੰ ਅੱਜ ਸ੍ਰੀ ਟਾਹਲਾ ਸਾਹਿਬ ਕਿਹਾ ਜਾਂਦਾ ਹੈ। ਇਹ ਤਰਨਤਾਰਨ ਰੋਡ ਤੇ ਅੰਮ੍ਰਿਤਸਰ ਤੋਂ ਲਗਭਗ 7 ਕਿਲੋਮੀਟਰ ਦੂਰ ਹੈ। ਇਹ ਸਾਰਾ ਇਤਿਹਾਸ ਜੋ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਇਆ ਹੈ, info@gurdwara.com ਤੋਂ ਲਿਆ ਗਿਆ ਹੈ। ਸੰਗਤ ਜੀ, ਇਤਿਹਾਸ ਦੱਸਦਿਆਂ ਮਨੁੱਖ ਤੋਂ ਕਈ ਭੁੱਲਾਂ ਹੋ ਜਾਂਦੀਆਂ ਹਨ। ਸੰਗਤ ਬਖਸ਼ਣਹਾਰ ਹੈ।
ਨਾਨਕ ਭਏ ਨਿਹਾਲ। ਲੋਕ ਉਸਤਤ ਕਰੇ ਅਨੇਕ ਜਨ, ਅੰਤ ਨ ਪਾਇਆ ਵਾਰ। ਨਾਨਕ ਰਸਨਾ ਪ੍ਰਭ ਰਸੀ, ਬਹੁ ਬਿਧ ਅਨੇਕ ਪ੍ਰਕਾਰ। ਅਸ਼ਟਪਦੀ। ਕੋਇ ਕੋਇ ਪੂਜਾਰੀ, ਕਈ ਕੋ ਚਾਰ ਵਿਵਹਾਰੀ।
ਨਾਮ ਧਿਆਵੇ। ਨਾਨਕ ਕਰਤੇ ਕਾ ਅੰਤ ਨ ਪਾਵੇ। ਕੋਟ ਭਏ ਅਭਿਮਾਨੀ। ਕਈ ਕੋਟ ਅੰਧ ਗਿਆਨੀ। ਕਈ ਕੋਟ ਕਿਰਪਨ ਕਠੋਰ। ਕਈ ਕੋਟ ਅਪਿ ਗੌਤਮ ਨਿਗੋਰ। ਕਈ ਕੋਟ ਪਰ ਧਰਮ ਕੋ ਨਿਰੇ। ਕਈ ਕੋਟ ਕਰ ਦੁਖ ਨਾ ਹਰੇ। ਕਈ ਕੋਟ ਮਾਇਆ ਤਲ ਮਾਹੇ। ਕਈ ਕੋਟ ਪਰ ਨਾਨਕ ਕਰਤੇ ਕੀ ਜਾਣੇ ਕਰਤਾ ਰਚਨਾ। ਕਈ ਕੋਟ ਚਿਤ ਜਤੀ ਜੋਗੀ। ਨਾਨਕ ਇੰਦਰ ਸਿਰ ਛਤਰ। ਸਮਗਰੀ ਆਪਣੇ ਸੂਤ ਧਾਰੇ। ਨਾਨਕ ਜਿਸ ਜਿਸ ਪਾਤਾਲ ਕੇ ਵਾਸੀ। ਕਈ ਕੋਟ ਨਰਕ ਸੁਰਗ ਨਿਵਾਸੀ। ਕਈ ਕੋਟ ਜਨਮੇ ਜੀਵੇ ਮਰੇ। ਕਈ ਕੋਟ ਬਹੁ ਜੋਨੀ ਫਿਰੇ। ਕਈ ਕੋਟ ਪੈਠ ਹੀ ਖਾਹੇ। ਕਈ ਕੋਟ ਕਾਲੇ ਥਕ ਪਾਹੇ। ਕਈ ਕੋਟ ਕੀਏ ਧਨਵੰਤ। ਕਈ ਕੋਟ ਮਾਇਆ ਮੈਂ ਚਿੰਤ। ਮੈਂ ਮਾੜਾ ਤੈ ਬੈਰਾਗੇ। ਨਾਨਕ ਸਭ ਕਿਛ ਪ੍ਰਭ ਕੇ ਹਾਥੇ। ਕਈ ਕੋਟ ਭਏ ਬੈਰਾਗੀ। ਰਾਮ ਨਾਮ ਸਭ ਤਿਨ ਲਿਵ ਲਾਗੀ। ਕਈ ਕੋਟ ਪ੍ਰਭ ਕੋ ਕੋ ਚੰਤੇ। ਆਤਮ ਹੈ ਪਾਰ ਪ੍ਰਭ ਲਹੰਤੇ। ਕਈ ਕੋਟ ਦਰਸ਼ਨ ਪ੍ਰਭ ਪਿਆਸ। ਤਿਨ ਕੋ ਮਿਲਿਓ ਪ੍ਰਭ ਬਿਨਾਸ। ਕੋਟ ਮਾਰ ਕੀਨੋ ਵਿਸਾਰ। ਮਾਰਫਤ ਜੋ ਪਾਸਾਰ। ਸਦਾ ਸਦਾ ਏਕ ਏਕੰਕਾਰ। ਕੋਟ ਕੀਨੇ ਬਹੁ ਭਾਸ। ਪ੍ਰਭ ਤੇ ਹੋਏ ਪ੍ਰਭ ਮਾਹੇ ਸਮਾਤ। ਅੰਤ ਨ ਜਾਣੇ ਕੋਏ। ਆਪੇ ਆਪ ਨਾਨਕ ਪ੍ਰਭ ਸੋਏ। ਕਈ ਕੋਟ ਪਾਰ ਬ੍ਰਹਮ ਕੇ ਦਾਸ। ਬਿਨ ਹੋਵਤ ਆਤਮ ਪਰਗਾਸ। ਕੋਟ ਤਤ ਕੇ ਬੇਤੇ। ਸਦਾ ਨਿਹਾਰੇ ਏਕੋ ਨੇ।
ਆਪਣੇ ਜਨ ਕੋ ਸਾਸ ਸਾਸ
ਸੰਗਤਾਂ ਨਤਮਸਤਕ ਹੋ ਕੇ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਰਹੀਆਂ ਹਨ। ਤੁਸੀਂ ਦਰਸ਼ਨ ਕਰ ਰਹੇ ਜੋ ਇਸ ਵਕਤ ਪਵਿੱਤਰ ਸਰੋਵਰ ਸਾਹਿਬ ਦੇ। ਸੰਗਤਾਂ ਇਸ਼ਨਾਨ ਕਰਕੇ ਆਪਣੇ ਦੁੱਖ ਦੂਰ ਕਰ ਰਹੀਆਂ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅਸੀਂ ਇੱਦਾਂ ਹੀ ਇਤਿਹਾਸਕ ਗੁਰਦੁਆਰੇ ਅਤੇ ਹੋਰ ਇਤਿਹਾਸਕ ਚੀਜ਼ਾਂ ਦੇ ਉੱਪਰ ਵੀਡੀਓ ਬਣਾਉਂਦੇ ਰਹਾਂਗੇ। ਸਾਡੇ ਚੈਨਲ ਮੀਤ ਬਾਜਵਾ ਟਾਕ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਹੋਰ ਵੀ ਇਤਿਹਾਸਕ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ।
ਹੋਏ ਪੰਡਤ ਕਰੇ ਬਖਿਆਨ।
ਮਨ ਪ੍ਰਗਟੇ ਗੁਣ ਨਾਨਕਾ।